ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨਾ ਕਿ ਕਾਮਯਾਬ ਹੋਣ ਲਈ ਬੁਰੇ ਬਣੋ। ਹੁਣ ਬੁਰੇ ਬਣਨ ਦਾ ਮਤਲਬ ਇੱਥੇ ਇਹ ਨਹੀਂ ਆ ਕਿ ਤੁਸੀਂ ਕਿਸੇ ਨਾਲ ਚੋਰੀ ਕਰਨੀ, ਠੱਗੀ ਮਾਰਨੀ, ਬੇਈਮਾਨੀ ਕਰਨੀ ਆ। ਨਹੀਂ, ਕਾਮਯਾਬ ਹੋਣ ਵਾਸਤੇ ਕਿਹੜੀਆਂ-ਕਿਹੜੀਆਂ ਥਾਵਾਂ ਤੇ ਤੁਸੀਂ ਬੁਰੇ ਬਣਨਾ ਆ। ਲੋਕਾਂ ਵਾਸਤੇ ਬੁਰੇ। ਬੁਰੇ ਬਣਨ ਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਚੰਗੇ ਨਹੀਂ ਰਹਿਣਾ ਜਾਂ ਬੁਰੇ ਕੰਮ ਕਰਨੇ ਸ਼ੁਰੂ ਕਰ ਦੇਣੇ ਆ, ਨਹੀਂ। ਕਿਉਂਕਿ ਜਿੰਨੇ ਕਾਮਯਾਬ ਵਿਅਕਤੀ ਹੁੰਦੇ ਆ ਨਾ, ਉਹ ਇਹਨਾਂ ਗੱਲਾਂ ਤੇ ਬੁਰੇ ਲੋਕਾਂ ਲਈ ਜ਼ਰੂਰ ਬਣਦੇ ਆ, ਤਾਂ ਹੀ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੇ ਆ। ਸਭ ਤੋਂ ਪਹਿਲਾਂ ਬੁਰੇ ਬਣਨ ਦੀ ਜੇ ਗੱਲ ਕਰੀਏ ਤੇ ਵਿਅਕਤੀ ਨੂੰ ਆਪਣੇ ਟੀਚਿਆਂ ਦਾ ਪਤਾ ਹੋਣਾ ਚਾਹੀਦਾ। ਵਿਅਕਤੀ ਨੂੰ ਇੰਨਾ ਪਤਾ ਹੋਣਾ ਚਾਹੀਦਾ ਵਾ ਕਿ ਮੈਂ ਕਿਹੜੀ ਜਗ੍ਹਾ ਤੇ ਨਰਮ ਰਹਿਣਾ ਤੇ ਕਿਹੜੀ ਜਗ੍ਹਾ ਤੇ ਸਖਤ ਹੋ ਜਾਣਾ, ਕਿ ਜ਼ਿੰਦਗੀ ਦੇ ਕੁਝ ਅਸੂਲ ਹੋਣੇ ਚਾਹੀਦੇ ਆ। ਤੇ ਫਿਰ ਕਿੱਥੇ ਬੁਰੇ ਬਣਨਾ ਵਾ, ਆਜੋ ਆਪਾਂ ਗੱਲ ਨੂੰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤੇ ਨਾ ਕਹਿਣੀ ਸਿੱਖੋ, ਕਿਉਂਕਿ ਜੇ ਤੁਸੀਂ ਨਾ ਕਹਿਣੀ ਸਿੱਖੋਗੇ ਨਾ, ਫਿਰ ਹੀ ਜ਼ਿੰਦਗੀ 'ਚ ਅੱਗੇ ਵੱਧ ਸਕੋਗੇ। ਹੁਣ ਕਈ ਵਾਰੀ ਕੀ ਹੁੰਦਾ ਕਿ ਵਿਅਕਤੀ ਕਿਸੇ ਦੀ ਮਦਦ ਕਰਦਾ ਨਾ, ਜੇ ਉਹਦੇ ਕੋਲ ਪਹੁੰਚ ਨਹੀਂ ਹੈਗੀ, ਉਹ ਤੋਂ ਬਾਹਰ ਹੋ ਕੇ ਦੂਜੇ ਜਾਣੇ ਦੀ ਮਦਦ ਕਰਦਾ, ਤੇ ਫਿਰ ਉੱਥੇ ਕੀ ਹੁੰਦਾ, ਉਹਦਾ ਆਪਣਾ ਲੋਸ ਹੋ ਜਾਂਦਾ, ਫਿਰ ਉਹ ਬੁਰਾ ਬਣ ਜਾਂਦਾ। ਹੁਣ ਕਈ ਵਾਰੀ ਕਿਸੇ ਵਾਸਤੇ ਹਰ ਵਕਤ ਹਾਜ਼ਰ ਰਹਿਣਾ, ਹਰ ਵਕਤ ਅਵੇਲੇਬਲ ਰਹਿਣਾ ਜਿਹੜਾ ਵਾ, ਉਹ ਵੀ ਬਹੁਤਾ ਚੰਗਾ ਨਹੀਂ। ਕਿ ਜੇ ਤੁਸੀਂ ਇਹ ਕਹਿੰਦੇ ਹੋ ਨਾ ਕਿ ਮੈਂ ਕਿਸੇ ਨੂੰ ਨਾ ਨਹੀਂ ਕਰਨੀ, ਮੈਂ ਹਰ ਵਕਤ ਉਹਦੇ ਵਾਸਤੇ ਹਾਜ਼ਰ ਰਵਾਂ ਤੇ ਸ਼ਾਇਦ ਮੈਂ ਚੰਗਾ ਬਣ ਜਾਏਗਾ, ਨਹੀਂ, ਇਸ ਤਰ੍ਹਾਂ ਵੀ ਚੰਗੇ ਨਹੀਂ ਬਣਿਆ ਜਾਣਾ। ਜੇਕਰ ਤੁਸੀਂ ਕਿਸੇ ਲਈ ਕੋਈ ਕੰਮ ਕਰ ਸਕਦੇ ਹੋ ਤਾਂ ਹੀ ਹਾਂ ਕਰੋ। ਜੇਕਰ ਤੁਸੀਂ ਨਹੀਂ ਕਰ ਸਕਦੇ, ਔਖੇ ਹੋ ਕੇ, ਤੰਗ ਹੋ ਕੇ ਆਪਣਾ ਸਮਾਂ ਖਰਾਬ ਕਰਦੇ ਹੋ ਕਿਸੇ ਪਿੱਛੇ, ਤਾਂ ਉੱਥੇ ਨਾ ਕਹਿਣੀ ਜਿਹੜੀ ਤੁਹਾਡੇ ਵਾਸਤੇ ਉਹ ਬਹੁਤ ਹੀ ਫਾਇਦੇਮੰਦ ਆ। ਕਿਉਂਕਿ ਜੇਕਰ ਤੁਹਾਡਾ ਕੋਈ ਬਾਰ-ਬਾਰ ਸਮਾਂ ਖਰਾਬ ਕਰਦਾ ਨਾ, ਤਾਂ ਉੱਥੇ ਨਾ ਕਹਿਣ ਦੀ ਆਦਤ ਤੁਹਾਨੂੰ ਪਾਉਣੀ ਚਾਹੀਦੀ ਆ। ਕਿਉਂਕਿ ਕਈ ਵਾਰ ਵਿਅਕਤੀ ਨਾ ਹੀ ਨਹੀਂ ਕਹਿ ਸਕਦਾ ਹੁੰਦਾ, ਕਿਉਂਕਿ ਉਹਦੇ ਵਿੱਚ ਆਪਣੇ 'ਚ ਇੰਨੀ ਪਾਵਰ ਨਹੀਂ ਹੁੰਦੀ ਕਿ ਉਹ ਦੂਜੇ ਜਣੇ ਨੂੰ ਨਾ ਸ਼ਬਦ ਬੋਲ ਸਕੇ, ਕਿਉਂਕਿ ਨਾ ਕਹਿਣੀ ਵੀ ਬਹੁਤ ਔਖੀ ਹੁੰਦੀ ਆ। ਇਸ ਕਰਕੇ ਸਭ ਤੋਂ ਪਹਿਲਾਂ ਤੇ ਜ਼ਿੰਦਗੀ 'ਚ ਕਾਮਯਾਬ ਹੋਣ ਵਾਸਤੇ ਇਹ ਪਹਿਲਾ ਨਿਯਮ ਆ ਕਿ ਤੁਸੀਂ ਕਿਸੇ ਨੂੰ ਨਾ ਕਹਿਣੀ ਸਿੱਖੋ। ਜਿਹੜਾ ਹਰ ਵਕਤ ਹੀ ਬੰਦਾ ਹਾਜ਼ਰ ਰਹਿੰਦਾ ਨਾ, ਉਹ ਆਪਣੀ ਕਦਰ ਗਵਾ ਲੈਂਦਾ, ਉਹ ਬੇਕਦਰਾ ਹੋ ਜਾਂਦਾ। ਤੇ ਹਰ ਵਕਤ ਤੁਸੀਂ ਕਿਸੇ ਦੇ ਹਾਜ਼ਰ ਰਹਿ ਕੇ ਆਪਣੀ ਇੱਜ਼ਤ ਨਹੀਂ ਕਮਾ ਸਕਦੇ। ਇਸ ਕਰਕੇ ਸਭ ਤੋਂ ਪਹਿਲਾ ਨਿਯਮ ਇਹੀ ਆ ਕਿ ਤੁਸੀਂ ਨਾ ਕਹਿਣੀ ਸਿੱਖੋ। ਜੇਕਰ ਕੋਈ ਕੰਮ ਨਹੀਂ ਕਰ ਸਕਦੇ ਤੁਸੀਂ, ਤਾਂ ਉੱਥੇ ਨਾ ਕਹਿਣੀ ਜ਼ਰੂਰੀ ਬਣਦੀ ਆ। ਦੂਜੀ ਗੱਲ ਕਿ ਲੋਕਾਂ ਵੱਲ ਵੇਖ ਕੇ ਕੰਮ ਨਾ ਕਰੋ। ਕਈ ਵਾਰੀ ਵਿਅਕਤੀ ਨੂੰ ਆਦਤ ਹੁੰਦੀ ਕਿ ਉਹਨੇ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਨਾ, ਸਭ ਤੋਂ ਪਹਿਲਾਂ ਲੋਕਾਂ ਬਾਰੇ ਸੋਚਣਾ ਹੁੰਦਾ, ਕਿਹਨੂੰ ਚੰਗਾ ਲੱਗੂਗਾ, ਕਿਹਨੂੰ ਮਾੜਾ ਲੱਗੂਗਾ। ਤੇ ਕਈ ਵਾਰੀ ਲੋਕਾਂ ਲਈ ਹੀ ਉਹ ਕੰਮ ਨਹੀਂ ਕਰਦਾ ਕਿ ਕਿਸੇ ਨੂੰ ਚੰਗਾ ਨਹੀਂ ਲੱਗਣਾ। ਜੇਕਰ ਤੁਹਾਡੇ ਵਾਸਤੇ ਉਹ ਬੈਨੀਫਿਟ ਆ, ਚੰਗਾ ਕੰਮ ਆ, ਤੇ ਫਿਰ ਲੋਕਾਂ ਦੀ ਪਰਵਾਹ ਜਿਹੜੀ ਉਹ ਨਾ ਕਰੋ। ਕਿਉਂਕਿ ਜੋ ਵਿਅਕਤੀ ਕਾਮਯਾਬ ਹੁੰਦੇ ਨਾ, ਉਹਨਾਂ ਦੇ ਬਹੁਤ ਅਸੂਲ ਹੁੰਦੇ ਆ।
ਜੇਕਰ ਤੁਸੀਂ ਇੱਕ ਬੌਸ ਹੋ ਤੇ ਜੇਕਰ ਤੁਸੀਂ ਆਪਣੇ ਕਾਮਿਆਂ ਵਾਸਤੇ, ਜਿਹੜੇ ਕੰਮ ਕਰਦੇ ਆ, ਉਹਨਾਂ ਲਈ ਢਿੱਲ ਦਿਓਗੇ, ਇੱਕ ਜਣਾ ਲੇਟ ਆਇਆ ਤੇ ਤੁਸੀਂ ਕਹੋਗੇ ਕਿ ਨਹੀਂ, ਮੈਂ ਇਹਨੂੰ ਕੁਛ ਨਹੀਂ ਕਹਿਣਾ, ਕੋਈ ਗੱਲ ਨਹੀਂ, ਜੇ ਇੱਕ ਦਿਨ ਲੇਟ ਹੋ ਗਿਆ ਵਾ, ਤੇ ਮੈਂ ਜੇ ਇਹਨੂੰ ਇਸ ਤਰ੍ਹਾਂ ਕਹੂੰਗਾ ਕਿ ਤੂੰ ਲੇਟ ਕਿਉਂ ਆਇਆ ਆ, ਤਾਂ ਫਿਰ ਮੈਂ ਬੁਰਾ ਬੌਸ ਬਣ ਜੂਗਾ। ਦੂਜੇ ਦਿਨ, ਤੀਜੇ ਦਿਨ ਤੁਸੀਂ ਇਸ ਤਰ੍ਹਾਂ ਕਰ ਕਰਕੇ ਸਾਰਿਆਂ ਨੂੰ ਗਲਤ ਆਦਤ ਪਾ ਦੇਵੋਗੇ। ਫਿਰ ਤੁਹਾਡੇ ਕੰਮ ਕਰਨ ਵਾਲੇ ਬਾਕੀ ਦੇ ਮੁਲਾਜ਼ਮ ਸਾਰੇ ਲੇਟ ਆਉਣਾ ਸ਼ੁਰੂ ਕਰ ਦੇਣਗੇ, ਫਿਰ ਤੰਗ ਤੁਸੀਂ ਖੁਦ ਆਪ ਹੋਵੋਗੇ। ਇਸ ਲਈ ਜੇ ਪਹਿਲੇ ਦਿਨ ਸਖਤੀ ਕਰ ਦੋਗੇ ਨਾ, ਤਾਂ ਫਿਰ ਉਹ ਸਾਰੇ ਜਾਣਿਆਂ ਨੂੰ ਹੀ ਤੁਹਾਡੇ ਅਸੂਲਾਂ ਦਾ ਪਤਾ ਲੱਗ ਜਾਏਗਾ ਕਿ ਨਹੀਂ, ਤੁਹਾਡੇ ਅਸੂਲ ਆ। ਇਸ ਕਰਕੇ ਅਸੀਂ ਸਾਰਿਆਂ ਨੇ ਸਮੇਂ ਦੀ ਕਦਰ ਕਰਨੀ ਆ। ਤੇ ਜੇਕਰ ਤੁਸੀਂ ਕੋਈ ਦੁਕਾਨਦਾਰ ਹੋ, ਕੋਈ ਤੁਹਾਡੇ ਕੋਲ ਆਉਂਦਾ ਆ, ਉਹ ਘੱਟ ਰੇਟ ਕਰਕੇ ਤੁਹਾਨੂੰ ਲੋਸ ਕਰਕੇ ਚੀਜ਼ ਖਰੀਦਦਾ, ਤੇ ਤੁਸੀਂ ਕਹਿੰਦੇ ਹੋ ਕਿ ਨਹੀਂ, ਕੋਈ ਗੱਲ ਨਹੀਂ, ਮੇਰਾ ਗਾਹਕ ਨਾ ਖਰਾਬ ਹੋ ਜੇ, ਮੈਂ ਘਾਟਾ ਹੀ ਸਹਿ ਲੂੰਗਾ, ਇਸ ਕਰਕੇ ਮੈਂ ਦੇ ਦਿੰਦਾ। ਜੇਕਰ ਇੱਕ ਗਾਹਕ ਇਸ ਤਰ੍ਹਾਂ ਕਰੇਗਾ, ਦੋ ਕਰੇਗਾ, ਚਾਰ ਕਰੇਗਾ, ਤਾਂ ਉਹ ਦਿਨ ਦੂਰ ਨਹੀਂ ਜਿੱਦਣ ਤੁਸੀਂ ਫਿਰ ਲੋਸ 'ਚ ਚਲੇ ਜਾਓਗੇ। ਤੇ ਜੇਕਰ ਪਹਿਲੇ ਦਿਨ ਹੀ ਇਹ ਅਸੂਲ ਬਣਾ ਲਓਗੇ, ਨਾ ਸ਼ਬਦ ਵਰਤ ਦੋਗੇ ਕਿ ਨਹੀਂ, ਇਹਦੇ ਵਿੱਚ ਮੇਰਾ ਜਿਹੜਾ ਮੈਨੂੰ ਬੈਨੀਫਿਟ ਨਹੀਂ ਹੋ ਰਿਹਾ, ਮੈਂ ਇਹ ਚੀਜ਼ ਨਹੀਂ ਦੇ ਸਕਦਾ, ਮੈਂ ਘਾਟੇ ਦਾ ਸੌਦਾ ਨਹੀਂ ਕਰ ਸਕਦਾ, ਤੇ ਫਿਰ ਤੁਸੀਂ ਆਪਣੇ ਆਪ ਇਹ ਅਸੂਲ ਜਦੋਂ ਬਣਾਓਗੇ ਨਾ, ਤਾਂ ਫਿਰ ਤਰੱਕੀ ਦੇ ਰਾਹ 'ਤੇ ਜਾਓਗੇ। ਇਸ ਤਰ੍ਹਾਂ ਵਿਅਕਤੀ ਨੂੰ ਜ਼ਿੰਦਗੀ ਦੇ ਕੁਝ ਅਸੂਲ ਜਿਹੜੇ ਆ ਨਾ, ਉਹ ਬਣਾਉਣੇ ਪੈਂਦੇ ਆ। ਤੇ ਫਿਰ ਨੰਬਰ 3 ਤੇ ਆ ਜੀ, ਜਦੋਂ ਤੁਸੀਂ ਇੱਕ ਫੈਸਲਾ ਲੈ ਲਿਆ ਤਾਂ ਤੁਸੀਂ ਉਸ ਫੈਸਲੇ ਤੇ ਪੱਕੇ ਰਹੋ, ਅਟਲ ਰਹੋ, ਦੂਜਿਆਂ ਦੀਆਂ ਸਲਾਹਾਂ ਫਿਰ ਵਿੱਚ ਨਾ ਲਓ। ਜੇਕਰ ਤੁਹਾਡਾ ਫੈਸਲਾ ਸਹੀ ਆ ਨਾ, ਤੁਸੀਂ ਸਹੀ ਰਸਤੇ ਤੇ ਹੋ, ਤੁਹਾਡਾ ਫੈਸਲਾ ਸਹੀ ਆ, ਤੇ ਫਿਰ ਉਹਦੇ ਪਿੱਛੇ ਪਛਤਾਉਣਾ ਛੱਡ ਦਿਓ। ਫਿਰ ਤੁਸੀਂ ਇਹ ਨਾ ਕਹੋ ਕਿ ਹਾਂ, ਮੈਂ ਇਹ ਫੈਸਲਾ ਲੈ ਲਿਆ, ਇਹ ਦੂਜੇ ਲਈ ਨੁਕਸਾਨ ਕਰ ਰਿਹਾ। ਫਿਰ ਜਾਂ ਤਾਂ ਤੁਸੀਂ ਦੂਜੇ ਦਾ ਨੁਕਸਾਨ ਵੇਖੋ ਜਾਂ ਫਿਰ ਆਪਣਾ ਵੇਖੋ, ਕਿਉਂਕਿ ਲਾਈਫ 'ਚ ਵਿਅਕਤੀ ਆਪਣੀ ਸਕਸੈਸ ਬਾਰੇ ਹੀ ਸੋਚਦਾ ਆ। ਇਸ ਲਈ ਆਪਣੀਆਂ ਭਾਵਨਾਵਾਂ ਨੂੰ ਇੱਕ ਸਾਈਡ ਤੇ ਰੱਖ ਕੇ ਨਾ, ਤਾਂ ਫਿਰ ਕੰਮ ਕਰੋ, ਫਿਰ ਫੈਸਲੇ ਲਓ, ਫਿਰ ਅੱਗੇ ਵਧੋ। ਕਿਉਂਕਿ ਜੇਕਰ ਤੁਸੀਂ ਭਾਵਨਾਵਾਂ ਵਿੱਚ ਲੈ ਆਓਗੇ ਨਾ, ਤਾਂ ਫਿਰ ਭਾਵਨਾਵਾਂ ਤੋਂ ਤੁਸੀਂ ਜੇ ਕੰਮ ਲਓਗੇ ਤੇ ਫਿਰ ਤੁਸੀਂ ਲੋਸ 'ਚ ਜਾਓਗੇ। ਇਸ ਲਈ ਜਦੋਂ ਵੀ ਕੋਈ ਫੈਸਲਾ ਲੈਣਾ ਆ ਨਾ, ਤਾਂ ਆਪਣੇ ਦਿਮਾਗ ਤੋਂ ਲਿਆ ਕਰੋ, ਦਿਲ ਤੋਂ ਨਾ ਲਿਆ ਕਰੋ, ਕਿਉਂਕਿ ਦਿਲ ਅਕਸਰ ਭਾਵਨਾਵਾਂ 'ਚ ਘਿਰ ਜਾਂਦਾ ਆ। ਤੇ ਫਿਰ ਦਿਮਾਗ ਤੋਂ ਲਿਆ ਫੈਸਲਾ ਜਿਹੜਾ ਨਾ, ਉਹੀ ਵਿਅਕਤੀ ਨੂੰ ਕਾਮਯਾਬੀ ਦੇ ਰਾਹ ਤੇ ਖੜਦਾ ਆ।